ਦੇ ਵੱਲੋਂ ਅੱਜ ਪੂਰੇ ਪੰਜਾਬ 'ਚ ਬੰਦ ਦੀ ਕਾਲ ਦਿੱਤੀ ਗਈ ਹੈ। ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਵੀ ਚੱਲ ਰਿਹਾ। ਜਿੱਥੇ ਕਈ ਸੇਵਾਵਾਂ ਨੂੰ ਛੋਟ ਦਿੱਤੀ ਗਈ ਹੈ, ਤਾਂ ਉੱਥੇ ਹੀ ਸਰਕਾਰੀ ਹਸਪਤਾਲਾਂ ਨੂੰ ਵੀ ਛੋਟ ਦਿੱਤੀ ਗਈ ਹੈ। ਜਿੰਨੇ ਮੈਡੀਕਲ ਸਹੂਲਤਾਂ ਦੇ ਅਸੀਂ ਕਹਿ ਸਕਦੇ ਹਾਂ ਦੁਕਾਨਦਾਰ ਨੇ ਜਾਂ ਫਿਰ ਹੋਰ ਨੇ, ਤਾਂ ਉਹਨਾਂ ਨੂੰ ਸਹੂਲਤ ਦਿੱਤੀ ਗਈ ਹੈ। ਤਾਂ ਸਰਕਾਰੀ ਹਸਪਤਾਲ ਦੀ ਤਸਵੀਰ ਹੈ ਤਾਂ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਦੇ ਵੱਲੋਂ ਅੱਜ ਪੂਰੇ ਪੰਜਾਬ 'ਚ ਬੰਦ ਦੀ ਕਾਲ ਦਿੱਤੀ ਗਈ ਹੈ। ਤਾਂ ਜਾਣਕਾਰੀ ਦੇ ਦਈਏ ਕਿ ਅੱਜ 30 ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਪੂਰੇ ਪੰਜਾਬ ਨੂੰ ਬੰਦ ਦੀ ਕਾਲ ਦਿੱਤੀ ਗਈ ਸੀ। ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਵੀ ਚੱਲ ਰਿਹਾ। ਤਾਂ ਤਸਵੀਰ ਦਿਖਾ ਦਿੰਦਾ ਤੁਹਾਨੂੰ, ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਆ। ਤਾਂ ਜਿੱਥੇ ਕਈ ਸੇਵਾਵਾਂ ਨੂੰ ਛੋਟ ਦਿੱਤੀ ਗਈ ਹੈ, ਤਾਂ ਉੱਥੇ ਹੀ ਸਰਕਾਰੀ ਹਸਪਤਾਲਾਂ ਨੂੰ ਵੀ ਛੋਟ ਦਿੱਤੀ ਗਈ ਹੈ। ਜਿੰਨੇ ਮੈਡੀਕਲ ਸਹੂਲਤਾਂ ਦੇ ਅਸੀਂ ਕਹਿ ਸਕਦੇ ਹਾਂ ਦੁਕਾਨਦਾਰ ਨੇ ਜਾਂ ਫਿਰ ਹੋਰ ਨੇ, ਤਾਂ ਉਹਨਾਂ ਨੂੰ ਸਹੂਲਤ ਦਿੱਤੀ ਗਈ ਹੈ। ਤਾਂ ਸਰਕਾਰੀ ਹਸਪਤਾਲ ਦੀ ਤਸਵੀਰ ਹੈ ਤਾਂ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਕੋਈ ਵੀ ਜੇਕਰ ਤੁਹਾਨੂੰ ਮੈਡੀਕਲ ਸਹੂਲਤ ਦੀ ਜ਼ਰੂਰਤ ਹੈ ਤਾਂ ਤੁਸੀਂ ਜ਼ਰੂਰ ਹਸਪਤਾਲ ਦੇ ਵਿੱਚ ਆ ਸਕਦੇ ਹੋ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਸਰਕਾਰੀ ਹਸਪਤਾਲ ਤੋਂ ਸਾਂਝੀ ਕਰ ਰਿਹਾ ਕਿ ਜੇਕਰ ਤੁਹਾਨੂੰ ਵੀ ਕਿਸੇ ਚੀਜ਼ ਦੀ ਮੈਡੀਕਲ ਸਹੂਲਤ ਦੀ ਜ਼ਰੂਰਤ ਹੈ ਤਾਂ ਤੁਸੀਂ ਹਸਪਤਾਲ ਦੇ ਵਿੱਚ ਆ ਸਕਦੇ ਹੋ। ਤਾਂ ਡਾਕਟਰ ਵਿਕਰਮ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਅੱਜ ਪੂਰਾ ਪੰਜਾਬ ਬੰਦ ਹੈ, ਪਰ ਜਿਹੜੇ ਮੈਡੀਕਲ ਤਾਇਨਾਤੀ ਅਸੀਂ ਕਹਿ ਸਕਦੇ ਹਾਂ ਡਾਕਟਰ ਨੇ ਜਾਂ ਫਿਰ ਹੋਰ ਮੁਲਾਜ਼ਮ ਨੇ, ਤਾਂ ਉਹ ਹਸਪਤਾਲ ਆਪਣੇ ਟਾਈਮ ਸਿਰ ਪਹੁੰਚ ਗਏ ਨੇ, ਕੀ ਕਹਿਣਾ ਚਾਹੁੰਦੇ?
ਸਰ ਦੇਖੋ, ਮੈਡੀਕਲ ਫੈਸਿਲਿਟੀ ਤਾਂ ਸਾਨੂੰ ਦੇਣੀ, ਇਹ ਤਾਂ ਪ੍ਰਾਈਮ ਉਹ ਹੈ ਨਾ, ਇਹ ਤਾਂ ਅਸੀਂ ਬੰਦ ਨਹੀਂ ਕਰ ਸਕਦੇ। ਐਮਰਜੈਂਸੀ ਵੀ ਚੱਲੇਗੀ, ਸਭ ਕੁਝ ਚੱਲੇਗਾ ਸਰ। ਉਹ ਤਾਂ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਉਸ ਚੀਜ਼ ਦਾ ਤਾਂ ਸਾਨੂੰ ਖਾਸ ਖਿਆਲ ਰੱਖਣਾ ਹੈ। ਜਥੇਬੰਦੀਆਂ ਨੇ ਜੋ ਵੀ ਇਹਨਾਂ ਨੇ ਪੰਜਾਬ ਬੰਦ ਕਰਨ ਦਾ ਫੈਸਲਾ ਲਿਆ, ਠੀਕ ਹੈ ਉਹਨਾਂ ਨੇ, ਪਰ ਫਿਰ ਵੀ ਉਹਨਾਂ ਨੇ ਉਹ ਚੀਜ਼ਾਂ ਕਹੀਆਂ ਹੋਈਆਂ ਨੇ ਵੀ ਜਿਵੇਂ ਆਪਣਾ ਕੋਈ ਕਿਸੇ ਦਾ ਜ਼ਰੂਰੀ ਕੰਮ ਹੈ, ਉਹਦੇ ਵਾਸਤੇ ਉਹ ਵੀ ਨਹੀਂ ਰੋਕਣਗੇ। ਤਾਂ ਇਹ ਤਾਂ ਮੇਰੇ ਖਿਆਲ 'ਚ ਜ਼ਰੂਰਤ ਮੇਨ ਪ੍ਰਾਈਮ ਉਹ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਖਬਰਾਂ ਰਾਹੀਂ ਤਾਂ ਜਾਣਕਾਰੀ ਲੈ ਰਹੇ ਆ, ਪੰਜਾਬ ਬੰਦ ਹੈ, ਤਾਂ ਮੈਡੀਕਲ ਸਹੂਲਤ ਜਿਹੜੀ ਰੂਟੀਨ ਦੇ ਵਿੱਚ ਚੱਲਦੀ ਹੈ ਤਾਂ ਉਹ ਪੂਰੀ?
ਹਾਂਜੀ ਸਰ, ਉਹ ਬਿਲਕੁਲ ਚੱਲੇਗੀ, as it is ਮਿਲੇਗੀ। ਸਾਰਾ ਕੁਝ ਖੁੱਲ੍ਹਾ ਹੋਇਆ ਪ੍ਰੋਪਰ, ਅਸੀਂ ਦਵਾਈਆਂ ਵੀ ਦੇ ਰਹੇ ਹਾਂ, ਸਭ ਕੁਝ ਪੇਸ਼ੈਂਟ ਵੀ ਦੇਖ ਰਹੇ ਹਾਂ, ਸਭ ਕੁਝ ਕਰ ਰਹੇ ਹਾਂ।
ਤਾਂ ਜਿੱਥੇ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਤਾਂ ਦੂਜੇ ਪਾਸੇ ਮੈਡੀਕਲ ਸਾਰੀਆਂ ਸਹੂਲਤਾਂ ਤਾਂ ਜਿਸ ਤਰ੍ਹਾਂ ਰੂਟੀਨ ਦੇ ਵਿੱਚ ਚੱਲਦੀਆਂ ਹੁੰਦੀਆਂ, ਤਾਂ ਉਸੇ ਤਰ੍ਹਾਂ ਲੋਕਾਂ ਨੂੰ ਸਹੂਲਤਾਂ ਨੇ ਜਿਹੜੀਆਂ ਤਾਂ ਦਿੱਤੀਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਰੋਜ਼ ਅਸੀਂ ਕਹਿ ਸਕਦੇ ਹਾਂ ਦਵਾਈਆਂ ਵਗੈਰਾ ਹਸਪਤਾਲ ਦੇ ਵਿੱਚ ਦਿੱਤੀਆਂ ਜਾਂਦੀਆਂ ਜਾਂ ਫਿਰ ਹੋਰ ਚੈੱਕਅਪ ਲਈ ਟੈਸਟ ਵਗੈਰਾ ਹੁੰਦੇ ਨੇ, ਤਾਂ ਉਹ ਰੂਟੀਨ ਦੀ ਤਰ੍ਹਾਂ ਅੱਜ ਚੱਲ ਰਹੇ ਨੇ। ਤਾਂ ਹੋਰ ਵੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਮਿੰਦਰ ਸਿੰਘ, ਧੰਨਵਾਦ।